ਆਹ ਡੱਬੇ ਦੀ ਤੁਸੀਂ ਤਾਂ ਵੀਡੀਓ ਪਹਿਲਾਂ ਦੇਖੀ ਹੋਣੀ ਹੈ। ਇੱਕ ਮਿੰਟ ਠਹਿਰੋ, ਮੈਨੂੰ ਆਪਣੇ ਵੱਲ ਨੂੰ ਕੈਮਰਾ ਕਰ ਲੈਣ ਦਿਓ। ਡੱਬਾ ਦੇਖਿਆ ਹੋਣਾ, ਮੈਂ ਇੱਕ ਦੋ ਵੀਡੀਓ 'ਚ ਪਹਿਲਾਂ ਦਿਖਾਇਆ ਸੀ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਮੈਂ ਨਾ ਅਮ, ਡੱਬਾ ਕਾਹਤੇ ਦਿਖਾਇਆ ਅੱਜ, ਮੈਂ ਨਾ ਉਹ ਡੱਬਾ ਲੈ ਕੇ ਜਾਣਾ ਕੰਮ 'ਤੇ। ਮੈਂ ਕਿਹਾ ਚੱਲ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ। ਇਹ ਡੱਬਾ ਨਾ ਉਸ ਟਾਈਮ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਸਕੂਲ ਦੇ ਸਮੇਂ ਮੈਂ ਲੈ ਕੇ ਜਾਂਦਾ ਹੁੰਦਾ ਸੀਗਾ ਆਪਣਾ ਟਿਫਨ, ਅਤੇ ਇਹਦੇ 'ਚ ਇਹਦੇ 'ਚ ਜਿਹੜੀ ਚੀਜ਼ ਮੈਂ ਲੈ ਕੇ ਜਾਂਦਾ ਸੀ ਉਹੀ ਚੀਜ਼ ਮੈਂ ਅੱਜ ਬਣਵਾ ਲਈ ਆ। ਘਰਦਿਆਂ ਨੂੰ ਕਿਹਾ, ਮੈਂ ਬਣਵਾਉਂਦਾ ਹੁੰਦਾ ਸੀ ਘੁੱਦੂ। ਘੁੱਦੂ ਹੁੰਦਾ ਤੁਹਾਨੂੰ ਦੱਸ ਦਿੰਦਾ, ਜਿਹਨੂੰ ਚੂਰੀ ਵੀ ਕਹਿ ਦਿੰਦੇ ਆ। ਸ਼ੱਕਰ, ਘਿਓ ਅਤੇ ਮੱਕੀ ਦੀ ਰੋਟੀ, ਇਹਨੂੰ ਕੁੱਟ ਕੇ ਉਹ ਚੂਰੀ ਬਣ ਜਾਂਦੀ ਹੈ। ਜਦੋਂ ਇਹਨੂੰ ਗੋਲ ਗੋਲ ਕੁੱਟ ਕੇ ਨਾ ਲੱਡੂ ਜਿਹਾ ਬਣਾ ਦਿਓ, ਉਹਨੂੰ ਘੁੱਦੂ ਕਹਿ ਦਿੰਦੇ ਅਸੀਂ। ਅਸੀਂ ਘੁੱਦੂ ਕਹਿੰਦੇ ਹੁੰਦੇ ਸੀ ਛੋਟੇ ਹੁੰਦੇ। ਅਤੇ ਅੱਜ ਮੈਂ ਨਾ ਘੁੱਦੂ ਕੁੱਟ ਕੇ ਲੈ ਜਾਣਾ ਹੈ ਕੰਮ 'ਤੇ। ਇੱਥੇ ਵੀ ਮੈਂ ਹੁਣ ਮੈਂ ਕਿਹਾ ਮੈਂ ਹੁਣ ਵੀ ਇਹੀ ਖਾਣੀ ਹੈ। ਅਤੇ ਥੋੜ੍ਹੀ ਦੇਰ ਤੱਕ ਮੈਂ ਕੰਮ 'ਤੇ ਜਾਣਾ ਹੈ, ਅਤੇ ਉਹ ਫਿਰ ਤੁਹਾਨੂੰ ਖਾ ਥੋੜ੍ਹੀ ਬਹੁਤੀ ਖਾਂਦੇ ਦੀ ਵੀ ਬਣਾ ਕੇ ਦਿਖਾ ਲੂੰਗਾ। ਮੇਰੀ ਵੀਡੀਓ ਵੈਸੇ ਪਾਈ ਹੋਈ ਆ ਮੈਂ ਚੈਨਲ 'ਤੇ, ਮੈਂ ਇਹਦਾ ਲਿੰਕ ਸ਼ੇਅਰ ਕਰ ਦਊਂਗਾ ਡਿਸਕ੍ਰਿਪਸ਼ਨ 'ਤੇ, ਕਮੈਂਟ 'ਚ, ਕਮੈਂਟਸ ਬਾਕਸ 'ਚ। ਵੀ ਡੱਬੇ ਬਾਰੇ ਮੈਂ ਪਾਈ ਸੀ, ਅੱਜ ਤੋਂ ਛੇ ਸੱਤ ਅੱਠ ਮਹੀਨੇ ਪਹਿਲਾਂ ਪਾਈ ਸੀ। ਅਤੇ ਹੁਣ ਮੈਨੂੰ ਮੈਨੂੰ ਡੱਬਾ ਫਿਰ ਦਿਖ ਗਿਆ। ਮੈਂ ਕਿਹਾ ਯਾਰ ਇਹ ਲੈ ਕੇ ਜਾਣੀ ਹੈ ਮੈਂ ਰੋਟੀ ਪਾਣੀ। ਹੁਣ ਸਵੇਰ ਦਾ ਟਾਈਮ ਹੈ, ਥੋੜ੍ਹੀ ਦੇਰ ਤੱਕ ਮੈਂ ਤਿਆਰ ਹੋ ਕੇ ਕੰਮ 'ਤੇ ਜਾਣਾ ਹੈ। ਮੈਂ ਤੁਹਾਨੂੰ ਹੁਣ ਵੀਡੀਓ ਦਿਖਾਉਣਾ ਵੀ ਕਿੱਦਾਂ ਕੁੱਟਦੇ ਕਿੱਦਾਂ ਹੈ, ਕਿਆ ਬਣਦੀ ਕਿੱਦਾਂ ਹੈ, ਠੀਕ ਹੈ ਨਾ। ਵੈਸੇ ਨਾ ਇਹ ਡੱਬਾ ਮੇਰੇ ਲਈ ਕਾਫੀ ਖਾਸ ਹੈ, ਕਿਉਂਕਿ ਕਾਫੀ ਸਾਲ ਮੈਂ ਇਹਦੇ ਵਿੱਚ ਰੋਟੀ ਲੈ ਕੇ ਜਾਂਦਾ ਰਿਹਾ, ਇਸੇ ਕਰਕੇ ਮੇਰੇ ਲਈ ਖਾਸ ਹੈ। ਪਿੱਤਲ ਦਾ ਆ, ਉਸ ਟਾਈਮ ਪਿੱਤਲ ਦੇ ਡੱਬੇ ਯੂਜ਼ ਕਰਦੇ ਹੁੰਦੇ ਸੀ ਜ਼ਿਆਦਾਤਰ, ਅਤੇ ਹੁਣ ਤਾਂ ਪਿੱਤਲ ਦਾ ਰੁਝਾਨ ਘੱਟ ਗਿਆ, ਪਰ ਪਹਿਲਾਂ ਪੁਰਾਣਾ ਡੱਬਾ ਸੀਗਾ ਇਹ। ਮੈਂ ਥੋੜ੍ਹੀ ਜਿਹੀ ਡੱਬੇ ਬਾਰੇ ਵੀ ਗੱਲ ਤੁਹਾਨੂੰ ਦੱਸ ਦਿੰਦਾ। ਇਹ ਡੱਬਾ ਮੇਰਾ ਫਾਦਰ ਸਾਹਿਬ ਵੀ ਯੂਜ਼ ਕਰਦੇ ਹੁੰਦੇ ਸੀ ਸਕੂਲ ਰੋਟੀ ਲਿਜਾਣ ਲਈ, ਅਤੇ ਫਿਰ ਮੈਂ ਵਰਤਿਆ, ਮੇਰਾ ਭਰਾ ਵਰਤ ਰਿਹਾ, ਫਿਰ ਮੈਂ ਵਰਤਿਆ, ਹੁਣ ਇੱਦਾਂ ਹੀ ਪਿਆ। ਹੁਣ ਨਿਆਣੇ ਨਹੀਂ ਲਿਜਾਂਦੇ ਹੁਣ ਦੇ, ਹੁਣ ਦੇ ਨਿਆਣੇ ਤਾਂ ਵਧੀਆ ਵਧੀਆ ਟਿਫਨ ਲਿਜਾਂਦੇ ਆ, ਠੀਕ ਹੈ ਜੀ। ਘੁੱਦੂ ਵੀ ਨਹੀਂ ਲਿਜਾਂਦੇ ਉਹ। ਆਹ ਘੁੱਦੂ ਤੁਹਾਨੂੰ ਦਿਖਾਲਦਾ ਹੁਣੇ ਮੈਂ। ਲਓ ਜੀ, ਕੁੱਟਣ ਲੱਗੇ ਆ। ਡੇਢ ਰੋਟੀ ਦੀ, ਡੇਢ ਕੁ ਦੀ ਬਹੁਤ ਹੈ ਨਾ, ਬਾਕੀ ਬਾਅਦ ਵਿੱਚ ਜਿਹੜਾ ਕੰਮ 'ਤੇ ਲਿਜਾਣਾ ਉਹ ਹੋਰ ਪਾ ਲੈ ਜਾਊਂਗਾ। ਇਸ ਟਾਈਮ ਕੁੱਟਣ ਲੱਗੇ ਆ ਅਤੇ ਮੈਂ ਹੁਣ ਤੁਹਾਨੂੰ ਦਿਖਾਉਣਾ ਹੈ। ਇਹ ਇੱਧਰ ਦੇਖੋ, ਇੱਦਾਂ ਛੋਟੇ ਛੋਟੇ ਪੀਸ ਕਰ ਲੈਣੇ ਆ ਅਤੇ ਹੁਣ ਇਹਦੇ 'ਚ ਦੇਸੀ ਘਿਓ ਅਤੇ ਸ਼ੱਕਰ ਮਿਲਾ ਦੇਣੀ ਹੈ। ਸੌਖਾ ਤਰੀਕਾ, ਕੋਈ ਐਡੀ ਰੋਕਟ ਸਾਇੰਸ ਨਹੀਂ ਹੈਗੀ ਇਹ। ਦੇਸੀ ਘਿਓ ਪੈ ਗਿਆ ਗਰਮ ਗਰਮ, ਸ਼ੱਕਰ ਪਾ ਦੇਣੀ ਇਹਦੇ 'ਚ।
ਆ ਵੀ ਡਾਲ ਦੇ, ਭੁੱਲ ਗਈ।
ਇਹ ਵੀ ਵਿੱਚੇ ਪਾ ਦਈਏ, ਬਾਅਦ 'ਚ ਬਣਾ ਦਿਓ। ਅਨਮੋਲ ਨੇ ਪਤਾ ਨਹੀਂ ਖਾਣੀ ਹੋਣੀ। ਇੱਦਾਂ ਮਿਲਾ ਦੇਣੀ ਹੈ। ਮੱਕੀ ਦੀ ਰੋਟੀ ਨਾ ਪੂਰੀ ਫੁੱਲ ਗਈ, ਭੁੱਖ ਲੱਗੀ ਉਹ ਤਾਂ ਹੀ ਫੁੱਲੀ ਹੈ। ਕਹਿੰਦੇ ਨਹੀਂ ਹੁੰਦੇ ਭੁੱਖ ਲੱਗ ਗਈ ਤਾਂ ਰੋਟੀ ਫੁੱਲ ਜਾਂਦੀ ਹੈ। ਅਤੇ ਫਿਰ ਜੇ ਨਾ ਇਹਦਾ ਘੁੱਦੂ ਬਣਾਉਣਾ ਹੋਵੇ ਤਾਂ ਇਹਦੇ ਇੱਦਾਂ ਹੀ ਲੱਡੂ ਬਣਾ ਦੇਣੇ ਆ ਦੋ ਬੜੇ ਬੜੇ, ਦੋ ਜਾਂ ਇੱਕ ਜਿੰਨੇ ਵੀ। ਲਓ ਜੀ, ਬਣ ਗਈ ਹੈ, ਤਿਆਰ ਬਰ ਤਿਆਰ ਹੈ ਇਸ ਟਾਈਮ। ਅਤੇ ਹੁਣ ਮੈਂ ਨਾ ਤੁਹਾਨੂੰ ਇਹਨੂੰ ਖਾ ਕੇ ਦਿਖਾਲਦਾ ਮੈਂ,
ਬਸ
ਲਾਹੌਰ
ਖਾਣੀ ਵੀ ਦੱਸ ਦੇ।
ਖਾ ਕੇ ਦਿਖਾਲਦਾ ਹੈ। ਮੈਂ ਨਾ ਤੁਹਾਨੂੰ ਹੁਣ ਇੱਕ ਬਾਈਟ ਲੈ ਕੇ ਦਿਖਾਣਾ ਸਿਰਫ, ਬਾਕੀ ਫਿਰ ਮੈਂ ਆਰਾਮ ਨਾਲ ਖਾਊਂਗਾ।
ਮੰਮੀ ਆ ਜਾ, ਰੋਟੀ ਖਾ ਲਈਏ।
ਲੈ ਬਈ ਚੂਰੀ, ਅਤੇ ਸਾਡੀ ਸਕੂਲ ਲਾਈਫ 'ਚ ਇਹਨੂੰ ਕਹਿੰਦੇ ਸੀ ਕੁੱਦੂ। ਕੁੱਦੂ ਤਾਂ ਇੱਦਾਂ ਕੁੱਟ-ਕੁੱਟ ਕੇ ਸਕੂਲੇ ਬਹੁਤ ਸਵਾਦ ਲੱਗਦਾ ਹੁੰਦਾ ਸੀ। ਹੱਥ ਨਾਲ ਖਾਣਾ ਮੰਮੀ, ਹੱਥ ਨਾਲ ਹੀ ਖਾਂਦਾ, ਚਮਚੇ ਨਾਲ ਤਾਂ ਫਿਰ ਕੋਈ ਗੱਲ ਕੁਛ ਹੋਰ ਬਣ ਜਾਣੀ ਹੈ। ਜੋ ਮਿਲਦਾ ਮੈਂ ਹੁਣ ਖਾ ਕੇ ਤੁਹਾਨੂੰ ਵੀਡੀਓ 'ਚ ਫਿਰ ਮਿਲਦਾ। ਲੈ ਬਈ ਸਵਾਦ ਹੀ ਆ ਗਿਆ ਅੱਜ ਤਾਂ। ਬਾਅਦ 'ਚ ਲੱਸੀ ਦੇ ਦੋ ਗਲਾਸ ਪੀਤੇ। ਮੈਂ ਜਾਣਾ ਹੁਣ ਕੰਮ 'ਤੇ, ਦਸ ਕੁ ਵਜੇ ਜਾਊਂਗਾ। ਆਰਾਮ ਜਿਹੇ ਨਾਲ ਚੱਲਦੇ ਆ, ਕਿਤੇ ਨਹੀਂ ਗੱਡਾ ਖੜਾ ਇੱਥੇ, ਠੀਕ ਹੈ। ਕੰਮ ਕੁਮ ਚੱਲੀ ਜਾਣੇ ਆ, ਮੌਸਮ ਵਧੀਆ ਹੈ ਇਹਨਾਂ ਦਿਨਾਂ 'ਚ। ਚਲੋ ਤਿਆਰ ਹੋ ਲਵਾਂ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਤਿਆਰ ਹੈ, ਬਿਲਕੁਲ ਤਿਆਰ ਬਰ ਤਿਆਰ ਕੰਮ 'ਤੇ ਜਾਣ ਨੂੰ, ਆਫਿਸ ਜਾਣ ਨੂੰ। ਅਤੇ ਡੱਬਾ ਮੈਂ ਹੁਣ ਲੈ ਕੇ ਆਉਣ ਲੱਗਾ, ਮੈਂ ਗੱਡੀ 'ਚ ਰੱਖਣ ਲੱਗਾ।
ਇੱਕ ਮੈਂ ਸੇਬ ਲਿਜਾਣਾ ਹੈ ਅਤੇ ਇੱਕ ਆਹ ਉਹ ਡੱਬਾ ਹੈ ਜਿਹੜਾ ਪਹਿਲਾਂ ਪੈਕ ਕੀਤਾ ਹੈ ਅਤੇ ਇਹਦੇ ਵਿੱਚ ਘੁੱਦੂ ਪਾਏ ਆ ਅਤੇ ਆਪਾਂ ਦੁਪਹਿਰ ਨੂੰ ਹੁਣ ਖਾਵਾਂਗੇ ਘੁੱਦੂ। ਬਾਕੀ ਮੈਂ ਤੁਹਾਨੂੰ ਇੱਥੇ ਖਾ ਕੇ ਦੱਸ ਦਿੱਤਾ ਆ, ਉੱਥੇ ਮੈਂ ਹੁਣ ਆਫਿਸ ਜਾ ਕੇ ਦਿਖਾਉਣ ਦੀ ਮੈਨੂੰ ਲੋੜ ਨਹੀਂ ਹੈਗੀ। ਐਸੇ ਪੁਰਾਣੀ ਗੱਡੀ 'ਚ ਮੈਂ ਜਾਣਾ ਹੈ ਅਤੇ ਡੱਬਾ ਮੈਂ ਰੱਖ ਲਿਆ ਆ ਇਹਦੇ 'ਚ। ਅਤੇ ਇਹ ਪੁਰਾਣੀ ਗੱਡੀ ਤਕਰੀਬਨ ਤੁਹਾਨੂੰ ਪਤਾ ਹੀ ਹੈ ਮੇਰੀ, ਇਹ ਨਵੀਂ ਹੈ, ਇਹ ਬਾਅਦ 'ਚ ਲਈ ਸੀ, ਇਹ ਉਹ ਅੱਜ ਤੋਂ ਤੇਰ੍ਹਾਂ ਚੌਦਾਂ ਸਾਲ ਪੁਰਾਣੀ ਹੈ। ਮੈਂ ਇਹੀ ਚਲਾਉਣਾ ਪਹਿਲਾਂ, ਮੈਨੂੰ ਮਤਲਬ ਜਿੱਦਾਂ ਪਿਆਰ ਜਿਹਾ ਹੋ ਜਾਂਦਾ ਇਹ ਚੀਜ਼ ਨਾਲ, ਉਹੀ ਕੁਛ ਹੀ ਹੈ। ਇੱਕ ਦੂਜਾ ਫਾਇਦਾ ਵੀ ਹੈ, ਜਿੱਦਾਂ ਰਸ਼ ਬਹੁਤ ਹੁੰਦਾ ਗੜ੍ਹਸ਼ੰਕਰ ਦੇ ਵਿੱਚ, ਸਵੇਰੇ ਸ਼ਾਮ ਬਹੁਤ ਰਸ਼ ਹੁੰਦਾ ਉੱਥੇ, ਬਾਈਪਾਸ ਹੈ ਨਹੀਂ ਤਾਂ ਇਹ ਗੱਡੀ ਕਾਮਯਾਬ ਹੈ ਉੱਥੇ ਰਸ਼ ਦੇ ਵਿੱਚ, ਸਾਰੇ ਡਰਦੇ ਹੁੰਦੇ ਆ ਪੁਰਾਣੀ ਗੱਡੀ ਤੋਂ, ਕਿਉਂਕਿ ਨਵੀਂ ਗੱਡੀ ਵਾਲਾ ਉੱਦਾਂ ਡਰਦਾ ਹੁੰਦਾ ਵੀ ਨਾਲ ਨਾ ਲੱਗ ਜਾਵੇ ਕਿਤੇ, ਪੁਰਾਣੀ ਤੋਂ ਉੱਦਾਂ ਬਾਕੀ ਸਾਰੇ ਡਰਦੇ ਹੁੰਦੇ ਆ। ਅਤੇ ਇਹਦੇ 'ਚ ਜਾਈਦਾ, ਬੜਾ ਵਧੀਆ ਚੱਲਦੀ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਸਵੇਰੇ ਜਾਣਾ, ਕਿਉਂਕਿ ਪੰਦਰਾਂ ਕਿਲੋਮੀਟਰ ਜਾਣਾ ਮੈਂ ਕੰਮ 'ਤੇ, ਪੰਦਰਾਂ ਕਿਲੋਮੀਟਰ ਆਉਣਾ ਹੈ। ਜਦ ਚੀਜ਼ ਚੱਲਦੀ ਆ ਫਿਰ ਵੇਚਣ ਦਾ ਮਤਲਬ ਨਹੀਂ ਹੈਗਾ। ਮੈਨੂੰ ਕਈ ਵਾਰੀ ਕਈਆਂ ਨੇ ਕਿਹਾ ਵੀ ਸੀ ਵੇਚ ਦਿਓ, ਮੈਂ ਛੱਡ ਪਰੇ, ਚੱਲੀ ਜਾਣ ਦੇ, ਬੜਾ ਵਧੀਆ ਚੱਲਦੀ ਚੀਜ਼ ਹੈ। ਠੀਕ ਹੈ, ਯਾਦਾਂ ਤਾਜ਼ਾ ਹੋ ਗਈਆਂ ਅੱਜ। ਪਹਿਲਾਂ ਵੀ ਜਿਵੇਂ ਵੀਡੀਓ ਤੁਹਾਨੂੰ ਦੱਸਿਆ ਸੀ ਪਾਈ ਸੀਗੀ, ਉਹ ਤੁਸੀਂ ਦੇਖ ਸਕਦੇ ਹੋ ਮੇਰੇ ਚੈਨਲ 'ਤੇ। ਅਤੇ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ। ਸਿੰਪਲ ਜਿਹੀਆਂ ਵੀਡੀਓ ਹੁੰਦੀਆਂ ਮੇਰੀਆਂ, ਸਿੰਪਲ ਜਿਹੀਆਂ ਗੱਲਾਂ, ਕੋਈ ਮੈਂ ਮਸਾਲਾ ਬਹੁਤਾ ਪਾਉਣ ਦੀ ਕੋਸ਼ਿਸ਼ ਨਾ ਮੇਰੇ ਇਜਾਜ਼ਤ ਦਿੰਦੀ, ਮੇਰਾ ਦਿਲ ਇਜਾਜ਼ਤ ਦਿੰਦਾ ਕੋਈ ਐਵੇਂ ਹੀ ਮਸਾਲਾ ਪਾ ਪਾ ਕੇ ਵੀਡੀਓ ਇੱਦਾਂ ਚੱਲਣੀ ਉੱਦਾਂ ਚੱਲਣੀ। ਇੱਦਾਂ ਹੀ ਹੁੰਦੀਆਂ ਜਿਹੜੀਆਂ ਸਿੱਧੀ ਪੱਧਰੀਆਂ ਗੱਲਾਂ। ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।